ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਣੈ, ਜਿਉ ਕਾਲ ਕਿਰਪਾ ਕਰਾਏ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਇਹ। ਸੰਤ ਸਮਾਗਮ ਹਰ ਕਥਾ, ਤੁਲਸੀ ਦੁਰਲਭ ਦੋਏ। ਸੁਤ ਦਾਰਾ ਧਨ ਲక్ష్ਮੀ, ਪਾਪੀ ਗ੍ਰਹਿ ਪੀ ਹੋਏ। ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ। ਅਵਸਰ ਬੀਤੇ ਜਾਤ ਹੈ, ਕਹਿਓ ਮਾਨ ਲੈ ਮੇਰੋ। ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਵੱਡਿਆਂ ਭਾਗਾਂ ਵਾਲੇ ਜਿਹੜੇ ਚੱਲ ਕੇ ਸੰਗਤ ਵਿੱਚ ਆਏ, ਵੱਡਿਆਂ ਭਾਗਾਂ ਵਾਲੇ ਜਿਹੜੇ ਚੱਲ ਕੇ ਸੰਗਤ ਵਿੱਚ ਆਏ।
ਵੱਡਿਆਂ ਭਾਗਾਂ ਵਾਲੇ ਜਿਹੜੇ ਚੱਲ ਕੇ ਸੰਗਤ ਵਿੱਚ ਆਏ, ਵੱਡਿਆਂ ਭਾਗਾਂ ਵਾਲੇ ਜਿਹੜੇ ਚੱਲ ਕੇ ਸੰਗਤ ਵਿੱਚ ਆਏ।
ਵੱਡਿਆਂ ਭਾਗਾਂ ਵਾਲੇ ਜਿਹੜੇ ਚੱਲ ਕੇ ਸੰਗਤ ਵਿੱਚ ਆਏ ਨੇ, ਵੱਡਿਆਂ ਭਾਗਾਂ ਵਾਲੇ ਜਿਹੜੇ ਚੱਲ ਕੇ ਸੰਗਤ ਵਿੱਚ ਆਏ ਨੇ।
ਵੱਡਿਆਂ ਭਾਗਾਂ ਵਾਲੇ ਜਿਹੜੇ ਚੱਲ ਕੇ ਸੰਗਤ ਵਿੱਚ ਆਏ, ਵੱਡਿਆਂ ਭਾਗਾਂ ਵਾਲੇ ਜਿਹੜੇ ਚੱਲ ਕੇ ਸੰਗਤ ਵਿੱਚ ਆਏ, ਵੱਡਿਆਂ ਭਾਗਾਂ ਵਾਲੇ ਜਿਹੜੇ ਚੱਲ ਕੇ ਸੰਗਤ ਵਿੱਚ ਆਏ। ਵੱਡਿਆਂ ਭਾਗਾਂ ਵਾਲੇ ਜਿਹੜੇ ਚੱਲ ਕੇ ਸੰਗਤ ਵਿੱਚ ਆਏ।
ਚੱਲ ਕੇ ਸੰਗਤ ਵਿੱਚ ਆਏ ਜਿਹੜੇ ਚੱਲ ਕੇ ਸੰਗਤ ਵਿੱਚ ਆਏ ਨੇ। ਚੱਲ ਕੇ ਸੰਗਤ ਵਿੱਚ ਆਏ ਜਿਹੜੇ ਚੱਲ ਕੇ ਸੰਗਤ ਵਿੱਚ ਆਏ ਨੇ।
ਚੱਲ ਕੇ ਸੰਗਤ ਵਿੱਚ ਆਏ ਜਿਹੜੇ ਚੱਲ ਕੇ ਸੰਗਤ ਵਿੱਚ ਆਏ। ਚੱਲ ਕੇ ਸੰਗਤ ਵਿੱਚ ਆਏ ਜਿਹੜੇ ਚੱਲ ਕੇ ਸੰਗਤ ਵਿੱਚ ਆਏ। ਚੱਲ ਕੇ ਸੰਗਤ ਵਿੱਚ ਆਏ ਜਿਹੜੇ ਚੱਲ ਕੇ ਸੰਗਤ ਵਿੱਚ ਆਏ। ਚੱਲ ਕੇ ਸੰਗਤ ਵਿੱਚ ਆਏ ਜਿਹੜੇ ਚੱਲ ਕੇ ਸੰਗਤ ਵਿੱਚ ਆਏ।
ਚੱਲ ਕੇ ਸੰਗਤ ਵਿੱਚ ਆਏ ਜਿਹੜੇ ਚੱਲ ਕੇ ਸੰਗਤ ਵਿੱਚ ਆਏ ਨੇ। ਚੱਲ ਕੇ ਸੰਗਤ ਵਿੱਚ ਆਏ ਜਿਹੜੇ ਚੱਲ ਕੇ ਸੰਗਤ ਵਿੱਚ ਆਏ ਨੇ।
ਚੱਲ ਕੇ ਸੰਗਤ ਵਿੱਚ ਆਏ, ਚੱਲ ਕੇ ਸੰਗਤ ਵਿੱਚ ਆਏ।
ਚੱਲ ਕੇ ਸੰਗਤ ਵਿੱਚ ਆਏ ਜਿਹੜੇ ਚੱਲ ਕੇ ਸੰਗਤ ਵਿੱਚ ਆਏ।
ਚੱਲ ਕੇ ਸੰਗਤ ਵਿੱਚ ਆਏ ਜਿਹੜੇ ਚੱਲ ਕੇ ਸੰਗਤ ਵਿੱਚ ਆਏ। ਚੱਲ ਕੇ ਸੰਗਤ ਵਿੱਚ ਆਏ ਜਿਹੜੇ ਚੱਲ ਕੇ ਸੰਗਤ ਵਿੱਚ ਆਏ।
ਵੱਡਿਆਂ ਭਾਗਾਂ ਵਾਲੇ ਜਿਹੜੇ ਚੱਲ ਕੇ ਸੰਗਤ ਵਿੱਚ ਆਏ ਨੇ। ਵੱਡਿਆਂ ਭਾਗਾਂ ਵਾਲੇ ਜਿਹੜੇ ਚੱਲ ਕੇ ਸੰਗਤ ਵਿੱਚ ਆਏ ਨੇ। ਵੱਡਿਆਂ
ਭਾਗਾਂ ਵਾਲੇ ਜਿਹੜੇ ਚੱਲ ਕੇ ਸੰਗਤ ਵਿੱਚ ਆਏ।
ਜੀ ਵੱਡਿਆਂ ਭਾਗਾਂ ਵਾਲੇ ਜਿਹੜੇ ਚੱਲ ਕੇ ਸੰਗਤ ਵਿੱਚ ਆਏ।
ਵੱਡਿਆਂ ਭਾਗਾਂ ਵਾਲੇ ਜਿਹੜੇ ਚੱਲ ਕੇ ਸੰਗਤ ਵਿੱਚ ਆਏ। ਵੱਡਿਆਂ ਭਾਗਾਂ ਵਾਲੇ ਜਿਹੜੇ ਚੱਲ ਕੇ ਸੰਗਤ ਵਿੱਚ ਆਏ।
ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ
ਬ੍ਰਹਮ ਚੋਟਾਂ ਖਾਵੈ।
ਬਿਨ ਭਾਗਾ ਸਤ ਸੰਗ ਨ ਲਭੈ, ਬਿਨ ਭਾਗਾ ਸਤ ਸੰਗ ਨ ਲਭੈ। ਬਿਨ ਸੰਗਤ ਮੈਲ ਭਰੀਜੈ ਜੀਉ। ਤੈਨੂੰ ਲੈ ਜੂਗੀ ਬੈਕੁੰਠ ਮਨਾ ਮੇਰਿਆ, ਇੱਕ ਘੜੀ ਸਤ ਸੰਗ ਦੀ ਤੈਨੂੰ ਲੈ ਜੂਗੀ ਬੈਕੁੰਠ ਮਨਾ ਮੇਰਿਆ, ਇੱਕ ਘੜੀ ਸਤ ਸੰਗ ਦੀ।
ਤੈਨੂੰ ਲੈ ਜੂਗੀ ਬੈਕੁੰਠ ਮਨਾ ਮੇਰਿਆ, ਇੱਕ ਘੜੀ ਸਤ ਸੰਗ ਦੀ ਤੈਨੂੰ ਲੈ ਜੂਗੀ।
ਬੈਕੁੰਠ ਮਨਾ ਮੇਰਿਆ,
ਇੱਕ ਘੜੀ ਸਤ ਸੰਗ ਦੀ
ਜੂਗੀ ਬੈਕੁੰਠ ਮਨਾ ਮੇਰਿਆ, ਇੱਕ ਘੜੀ ਸਤ ਸੰਗ ਦੀ।
ਕਬੀਰ ਏਕ ਘੜੀ ਆਦਿ ਕਰੀ
ਆਦਿ ਹੁੰਦੇ ਆਦ,
ਭਗਤਨ ਸੇਤੀ ਗੋਸ਼ਟੇ
ਜੋ ਕੀਨੋ ਸੋ ਲਾਭ।
ਚਵਰ ਤਖਤ ਛਤਰ ਦੇ ਮਾਲਕ ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਈਮਾਨ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਪੂਰੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿੰਨਾਂ ਦੀ ਹਜ਼ੂਰੀ ਵਿੱਚ ਸੁਭਾਈਮਾਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਾਡੇ ਤੇ ਮਹਾਨ ਕਿਰਪਾ ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ। ਸਾਰੇ ਹੀ ਇਲਾਕੇ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਅਪਾਰ ਕਿਰਪਾ ਕੀਤੀ ਹੈ। ਮਹਾਂਪੁਰਖਾਂ ਦੇ ਉਦਮ ਉਪਰਾਲੇ ਸਦਕਾ ਸਾਨੂੰ ਜੋ ਤਿੰਨ ਰੋਜ਼ਾ Gurmat smagam ਸਾਡੀ ਝੋਲੀ ਵਿੱਚ ਸਤਿਗੁਰੂ ਨੇ ਪਾਇਆ ਹੈ। ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੀਵਨ ਨੂੰ ਮੁੱਖ ਰੱਖਦੇ ਹੋਏ ਤੇ ਰਾੜਾ ਸਾਹਿਬ ਵਾਲੇ ਵੱਡੇ ਮਹਾਂਪੁਰਖ ਉਹਨਾਂ ਦੀ ਮਿੱਠੀ ਯਾਦ ਨੂੰ ਮਨਾਉਂਦੇ ਹੋਏ ਸਮੂਹ ਸੰਗਤਾਂ ਦੇ ਉਦਮ ਉਪਰਾਲੇ ਸਦਕਾ ਜਥੇਦਾਰ ਬਾਬਾ ਸੁਖਜੀਤ ਸਿੰਘ ਜੀ ਤਿੰਨਾਂ ਦੇ ਉਦਮ ਉਪਰਾਲੇ ਸਦਕਾ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਸਾਨੂੰ ਜੋ ਤਿੰਨ ਰੋਜ਼ਾ Gurmat smagam ਪ੍ਰਾਪਤ ਹੋਇਆ, ਅੱਜ ਪਹਿਲੇ ਦਿਨ ਵਿੱਚ ਅੱਜ ਅਸੀਂ ਲਾਹੇ ਮਾਣ ਰਹੇ ਹਾਂ। ਸੋ ਸਾਰੀਆਂ ਵਿਚਾਰਾਂ ਤੋਂ ਪਹਿਲਾਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਸੀਸ ਨਿਵਾ ਕੇ ਪਿਆਰ ਸਹਿਤ ਸਤਿਗੁਰੂ ਦੀ ਬਖਸ਼ੀ ਹੋਈ ਫਤਿਹ ਬੁਲਾਈਏ ਜੀ। ਇੱਕੋ ਵਾਰੀ ਕਹਿਣ ਤੇ ਸਾਰੇ ਜਣੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਸਮਾਗਮ ਹਰ ਕਥਾ ਤੁਲਸੀ ਦੁਰਲਭ ਦੋਏ, ਸੁਤ ਦਾਰਾ ਧਨ ਲక్ష్ਮੀ ਪਾਪੀ ਗ੍ਰਹਿ ਵੀ ਹੋਏ। ਵਿਚਾਰ ਚੱਲ ਰਹੀ ਸੀ ਗੁਰਮੁਖ ਪਿਆਰਿਓ, ਗਿਆਨੀ ਨਾਇਬ ਸਿੰਘ ਜੀ ਬੜੇ ਪਿਆਰ ਨਾਲ ਗੁਰੂ ਦੀ ਵਡਿਆਈ ਗੁਰਮਤਿ ਵਿਚਾਰਾਂ ਕਰ ਰਹੇ ਸਨ। ਸਾਧ ਸੰਗਤ ਦੀਆਂ ਘੜੀਆਂ ਕਰਮਾਂ ਤੋਂ ਬਿਨਾਂ ਨਹੀਂ ਮਿਲਦੀਆਂ। ਪੈਸਾ ਤਾਂ ਸਤਿਗੁਰੂ ਜੀ ਕਹਿੰਦੇ ਆ ਦੁਨੀਆ ਕੋਲ ਬਹੁਤ ਹੈ, ਧੀਆਂ ਪੁੱਤਰਾਂ ਦੀ ਕਮੀ ਨਹੀਂ ਹੈ। ਘਰ ਵਾਲੀ ਸੁੰਦਰ ਹੈ, ਧੀਆਂ ਪੁੱਤਰ ਹੈ, ਘਰ ਬਹੁਤ ਸੁੰਦਰ ਹੈ, ਉੱਚੇ ਮੰਦਰ ਪਾਏ ਹੋਏ ਆ, ਪਰ ਹੈ ਨਹੀਂ ਤੇ ਗੁਰਮੁਖ ਪਿਆਰਿਓ ਸਾਧ ਸੰਗਤ ਦੀ ਕਮੀ ਹੈ। ਗੁਰੂ ਦਾ ਜਸ ਕੋਲ ਨਹੀਂ। ਸੁਤ ਦਾਰਾ ਧਨ ਲక్ష్ਮੀ ਪਾਪੀ ਗ੍ਰਹਿ ਵੀ ਹੋਏ। ਆ ਧਨ ਪਦਾਰਥ ਧੀਆਂ ਪੁੱਤਰ ਧਾਰਾ ਦਾਰਾ ਇਸਤਰੀ, ਇਹ ਤਾਂ ਪਾਪੀਆਂ ਦੇ ਘਰ ਵਿੱਚ ਵੀ ਹੁੰਦੇ ਆ ਗੁਰਮੁਖ ਪਿਆਰਿਓ। ਪਰ ਵਡਭਾਗੀ ਕੌਣ ਹੈ? ਜਿਹੜਾ ਇੱਥੇ ਅੱਜ ਆ ਕੇ ਬੈਠਦਾ ਹੈ। ਸਾਧ ਸੰਗਤ ਦੀਆਂ ਜਿਹਨੂੰ ਘੜੀਆਂ ਪ੍ਰਾਪਤ ਹੋਈਆਂ ਉਹ ਵਡਭਾਗੀ ਹੈ, ਕਿਉਂਕਿ ਸਤਿਗੁਰੂ ਦੀ ਬਾਣੀ ਵਿੱਚ ਸਤਿਗੁਰੂ ਨੇ ਉਚਾਰਨ ਕਰਕੇ ਸਾਨੂੰ ਉਪਦੇਸ਼ ਦਿੱਤਾ ਹੈ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਗਿਆਨੀ ਨਾਇਬ ਸਿੰਘ ਜੀ ਸਿੰਘ ਜੀ ਵਿਚਾਰ ਕਰ ਰਹੇ ਸੀ ਵੀ ਗੁਰੂ ਨਾਲ ਜੁੜਨ ਵਾਸਤੇ ਲੱਖਾਂ ਤਰੀਕੇ ਹਨ ਗੁਰਮੁਖ ਪਿਆਰਿਓ, ਪਰ ਜੁੜਨ ਦਾ ਬੰਦੇ ਨੂੰ ਮਨ ਵਿੱਚ ਇਹ ਚਾਅ ਪੈਦਾ ਹੋ ਜਾਵੇ ਵੀ ਮੈਂ ਗੁਰੂ ਨਾਲ ਜੁੜਨਾ ਹੈ। ਨਹੀਂ ਤੇ ਟੁੱਟਣ ਦੇ ਵੀ ਲੱਖਾਂ ਹੀ ਬਹਾਨੇ ਆ, ਅੰਮ੍ਰਿਤ ਵੇਲੇ ਉੱਠਣ ਦੇ, ਨਾ ਉੱਠਣ ਦੇ ਲੱਖਾਂ ਬਹਾਨੇ ਆ, ਅੰਮ੍ਰਿਤ ਵੇਲੇ ਉੱਠਣ ਦੇ ਲੱਖਾਂ ਹੀ ਬਹਾਨੇ ਆ। ਗੁਰਮੁਖ ਪਿਆਰਿਓ, ਜਦੋਂ ਜਿਹਦੇ ਅੰਦਰ ਚਾਅ ਪੈਦਾ ਹੋ ਜਾਂਦਾ ਹੈ, ਉਹ ਸਮੇਂ ਚੋਂ ਸਮਾਂ ਕੱਢ ਕੇ ਵੀ ਗੁਰੂ ਨਾਲ ਜੁੜਦਾ ਹੈ, ਅੰਮ੍ਰਿਤ ਵੇਲਾ ਸੰਭਾਲਦਾ ਹੈ, ਬਾਣੀ ਪੜ੍ਹਦਾ ਹੈ। ਪਰ ਜਿਹਨੇ ਕਰਨਾ ਹੀ ਕੁਝ ਨਹੀਂ, ਉਹ ਭਾਵੇਂ ਚੌਵੀ ਦੇ ਚੌਵੀ ਘੰਟੇ ਵਿਹਲਾ ਰਹਿੰਦਾ ਹੈ, ਪਰ ਫਿਰ ਵੀ ਉਹ ਜੀਵਨ ਵਿੱਚੋਂ ਕੁਝ ਨਹੀਂ ਖੱਟ ਸਕਦਾ। ਪਰ ਜਿਨ੍ਹਾਂ ਨੇ ਕਮਾਈਆਂ ਕਰਨੀਆਂ ਹੁੰਦੀਆਂ ਗੁਰਮੁਖ ਪਿਆਰਿਓ, ਉਹ ਸਮੇਂ ਚੋਂ ਵੀ ਸਮਾਂ ਕੱਢ ਕੇ ਗੁਰੂ ਨਾਲ ਜੁੜ ਜਾਂਦੇ ਆ, ਗੁਰੂ ਦਾ ਸਿਮਰਨ ਕਰਦੇ ਆ, ਸਾਧ ਸੰਗਤ ਵਿੱਚ ਆ, ਆ ਜਾਂਦੇ ਆ ਸਮੇਂ ਚੋਂ ਸਮਾਂ ਕੱਢ ਕੇ। ਸਮਾਂ ਥੋੜਾ ਗੁਰਮੁਖ ਪਿਆਰਿਓ, ਭਗਤਾਂ ਦਾ ਜਦੋਂ ਅਸੀਂ ਜ਼ਿਕਰ ਪੜ੍ਹਦੇ ਹਾਂ, ਜੀਵਨ ਪੜ੍ਹਦੇ ਹਾਂ, ਪੰਦਰਾਂ ਭਗਤਾਂ ਦਾ ਜ਼ਿਕਰ ਆਉਂਦਾ Gurbani ਅੰਦਰ। ਉਹਨਾਂ ਵਿੱਚੋਂ ਇੱਕ ਸੀ Bhagat Sain ਜੀ, ਜਿਨ੍ਹਾਂ ਦੀ ਵਡਿਆਈ ਗੁਰੂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਣੀ ਵਿੱਚ ਕੀਤੀ ਹੈ। ਭਗਤ ਧੰਨਾ ਜੀ ਦੀ ਬਾਣੀ ਅੰਦਰ ਗੁਰੂ ਪੰਚਮ ਪਾਤਸ਼ਾਹ ਨੇ ਇੱਕ ਮਹੱਲਾ ਉਚਾਰਨ ਕੀਤਾ ਹੈ। ਸਤਿਗੁਰੂ ਜੀ ਕਹਿੰਦੇ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਠ ਦੰਪ ਕੋਸ਼ੀ ਪਰੋ ਹੋਇਓ ਲਾਖੀਣਾ। ਸਾਰੇ ਭਗਤਾਂ ਦਾ ਜ਼ਿਕਰ ਕੀਤਾ ਹੈ। ਅੱਗੇ ਕਹਿੰਦੇ, ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾਂ ਜੁਲਾਹਰੋ ਭਇਓ ਗੁਣੀ ਗਹੀਰਾ। ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਪ੍ਰਗਟ ਹੋਵਾ ਸਾਧ ਸੰਗ ਹਰ ਦਰਸ਼ਨ ਪਾਇਆ। ਸਾਧ ਸੰਗਤ ਵਿੱਚੋਂ ਪ੍ਰਗਟ ਹੋਇਆ ਭਗਤ ਤੇ ਹਰੀ ਦਾ ਦਰਸ਼ਨ ਹੋ ਗਿਆ। ਗੁਰਮੁਖ ਪਿਆਰਿਓ, ਕਿਹਦੇ ਅੰਦਰ ਚਾਅ ਵੀ ਮੈਂ ਰੱਬ ਦੇ ਦਰਸ਼ਨ ਕਰਨੇ ਆ? ਹੈ ਕਿਸੇ ਦੇ ਅੰਦਰ ਚਾਅ? ਅੱਜ ਹੈ ਪ੍ਰੀਤ ਉਹ ਭਗਤਾਂ ਵਾਲੀ, ਕਿਤੇ ਵਿਰਲੀ ਦਿਸਦੀ ਹੈ। ਧੀਆਂ ਪੁੱਤਰਾਂ ਦਾ ਮੁਖ ਵੇਖਣ ਨੂੰ ਸਾਰਾ ਸੰਸਾਰ ਤੰਗੀ ਵਿੱਚ ਹੈ ਵੀ ਮੈਨੂੰ ਮੇਰੇ ਪੁੱਤਰ ਦਾ ਮੁਖ ਵੇਖ ਜਾਵੇ, ਮੇਰੀ ਧੀ ਦਾ ਚਿਹਰਾ ਮੈਨੂੰ ਦਿਸ ਜਾਵੇ। ਪਰਿਵਾਰ ਦੀ ਪ੍ਰਾਪਤੀ ਵਾਸਤੇ ਸਾਰਾ ਸੰਸਾਰ ਅਰਦਾਸਾਂ ਬੇਨਤੀਆਂ ਕਰਦਾ, ਮਾਇਆ ਧਨ ਦਾਤਾਂ ਲੈਣ ਵਾਸਤੇ, ਪਰ ਕੋਈ ਐਸਾ ਹੈ ਜਿਹੜਾ ਗੁਰੂ ਨੂੰ ਮੰਗਦਾ ਹੈ? ਸਤਿਗੁਰੂ ਜੀ ਕਹਿੰਦੇ ਭਗਤਾਂ ਦੀ ਵਡਿਆਈ ਕਰਕੇ ਕਹਿੰਦੇ ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਅੱਗੇ ਕਹਿੰਦੇ ਸੈਣ ਨਾਈ ਬੁੱਤ ਕਾਰੀਆ ਉਹ ਘਰ ਘਰ ਸੁਣਿਆ। ਸੈਣ ਜੀ ਨਾਈ ਪਰਿਵਾਰ ਵਿੱਚ ਪੈਦਾ ਹੋਏ, ਜਨਮ ਹੋਇਆ। ਬੁੱਤ ਕਾਰੀਆ ਚਿੱਠੀਆਂ ਵੰਡਣ ਵਾਲੇ, ਉਹਨਾਂ ਦਾ ਪੇਸ਼ਾ ਸੀ, ਨਾਈ ਪਰਿਵਾਰ ਵਿੱਚ ਪੈਦਾ ਹੋਏ। ਸੈਣ ਨਾਈ ਬੁੱਤ ਕਾਰੀਆ ਉਹ ਘਰ ਘਰ ਸੁਣਿਆ। ਗੁਰਮੁਖ ਪਿਆਰਿਓ, ਜਦੋਂ ਵਡਿਆਈ ਹੋਈ ਭਗਤ ਦੀ ਤੇ ਘਰ ਘਰ ਵਿੱਚ ਵਡਿਆਈ ਹੋ ਗਈ, ਕਿਉਂਕਿ ਪ੍ਰਗਟ ਕਰੈ ਭਗਤ ਵਡਿਆਈ। ਪਰਮਾਤਮਾ ਆਪਣੇ ਵਡਿਆਈਆਂ, ਆਪਣੇ ਪਿਆਰਿਆਂ ਦੀ ਵਡਿਆਈ ਆਪ ਕਰਾਉਂਦਾ ਹੈ, ਆਪ ਵਡਿਆਈਆਂ ਦਿੰਦਾ ਉਹਨਾਂ ਨੂੰ। ਸੈਣ ਨਾਈ ਬੁੱਤ ਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਉਹਦਾ ਵੀ ਜ਼ਿਕਰ ਭਗਤਾਂ ਵਿੱਚ ਆਉਣ ਲੱਗ ਪਿਆ। ਕਿਵੇਂ ਆਉਣ ਲੱਗਿਆ? ਪੰਜ ਕੁ ਮਿੰਟ ਆਪਾਂ ਵਿਚਾਰ ਕਰਦੇ ਹਾਂ। ਗੁਰਮੁਖ ਪਿਆਰਿਓ, ਬਾਂਧਵਗੜ੍ਹ ਦੇ ਰਹਿਣ ਵਾਲਾ Bhagat Sain ਸੀ ਤੇ ਬਾਂਧਵਗੜ੍ਹ ਦਾ ਇੱਕ ਰਾਜਾ ਸੀ ਜਿਹਦਾ ਨਾਮ ਸੀ ਰਾਜਾ ਅਰੀਵਾ। ਇਹ ਰਾਜਾ ਅਰੀਵਾ ਸੀ ਜਿਹੜਾ ਇਹਨੂੰ ਕੋਈ ਭਿਆਨਕ ਬਿਮਾਰੀ ਲੱਗੀ ਹੋਈ ਸੀ, ਇਹਨੂੰ ਕੋਈ ਰੋਗ ਲੱਗਿਆ ਹੋਇਆ ਸੀ ਸ਼ੁਰੂ ਤੋਂ ਹੀ। ਜਦੋਂ ਇਹਦੀ ਕੋਈ ਮਾਲਿਸ਼ ਕਰਦਾ ਸੀ, ਇਹਦੇ ਪਿੰਡੇ ਨੂੰ ਮਲਦਾ ਸੀ, ਜਿਵੇਂ ਸਾਡੀਆਂ ਕੋਈ ਲੱਤਾਂ ਦੁਖਦੀਆਂ ਬਜ਼ੁਰਗਾਂ ਦੀਆਂ, ਮਾਲਿਸ਼ ਕਰਵਾਉਂਦੇ ਆਪਣੇ ਬੱਚਿਆਂ ਤੋਂ, ਆਰਾਮ ਮਿਲਦਾ ਉਹਨਾਂ ਨੂੰ। ਇਸੇ ਤਰ੍ਹਾਂ ਜਿਹੜਾ ਰਾਜਾ ਅਰੀਵਾ ਸੀ ਉਹਨੂੰ ਕੋਈ ਰੋਗ ਲੱਗਿਆ ਸੀ ਤੇ ਉਹ ਮਾਲਿਸ਼ ਕਰਵਾਉਂਦਾ ਸੀ ਕਿਹਦੇ ਤੋਂ? ਇਹ Bhagat Sain ਜੀ ਦੀ ਡਿਊਟੀ ਲਾਈ ਹੋਈ ਸੀ, ਉਹਨੇ ਨੌਕਰੀ ਦਿੱਤੀ ਹੋਈ ਸੀ Bhagat Sain ਜੀ ਨੂੰ ਵੀ ਤੂੰ ਮੇਰੀ ਰੋਜ਼ਾਨਾ ਮਾਲਿਸ਼ ਕਰਨੀ ਹੈ। ਦੇਖੋ ਸਾਧ ਸੰਗਤ ਵਿੱਚੋਂ ਕਿਵੇਂ ਪਰਮਾਤਮਾ ਮਿਲਦਾ ਹੈ। ਸਾਧ ਸੰਗਤ ਜਦੋਂ ਅਸੀਂ ਕਰਦੇ ਹਾਂ, ਸਮੇਂ ਚੋਂ ਸਮਾਂ ਕੱਢ ਕੇ, ਕਿਵੇਂ ਪਰਮਾਤਮਾ ਆ ਕੇ ਸਾਡੇ ਕਾਰਜ ਰਾਸ ਕਰਦਾ ਹੈ। ਇਹ ਕੋਈ ਐਵੇਂ ਨਹੀਂ ਵੀ ਅਸੀਂ ਆ ਕੇ ਬੈਠ ਗਏ ਜੀ, ਚਲੋ ਸਮਾਗਮ ਦੇ ਦਰਸ਼ਨ ਕਰੇ ਆਈਏ, ਸਾਧ ਸੰਗਤ ਦੇ ਦਰਸ਼ਨ ਕਰੇ ਆਈਏ। ਉਹ ਜਿਹੜੇ ਇੱਥੇ ਚਿੱਤ ਲਾ ਕੇ ਸ਼ਰਧਾ ਭਾਵਨਾ ਨਾਲ ਬਹਿ ਜਾਂਦੇ ਆ, ਗੁਰੂ ਉਹਨਾਂ ਦੇ ਆਪ ਆ ਕੇ ਕਾਰਜ ਰਾਸ ਕਰਦਾ ਹੈ। ਆਖੋ ਸਤਨਾਮ। ਗੁਰੂ ਉਹਨਾਂ ਤੇ ਆਪ ਕਿਰਪਾ ਕਰਦਾ ਹੈ। ਆ ਦੇਖਿਓ Bhagat Sain ਜੀ ਦੇ ਕਿਵੇਂ ਕਿਰਪਾ ਕਰਦਾ ਪਰਮੇਸ਼ਰ। Bhagat Sain ਜੀ ਦੀ ਹੁਣ ਨੌਕਰੀ ਹੈ, ਉਹਨਾਂ ਨੂੰ ਮਿਲੀ ਹੋਈ ਡਿਊਟੀ ਲੱਗੀ ਹੋਈ ਹੈ। ਰਾਜੇ ਅਰੀਵੇ ਅਰੀਵੇ ਦੀ ਉਹਨਾਂ ਨੇ ਮਾਲਿਸ਼ ਕਰਨੀ ਰੋਜ਼ਾਨਾ ਦਾ ਉਹਨਾਂ ਦਾ ਕਰਮ ਹੈ। ਜੇ ਰਾਜੇ ਅਰੀਵੇ ਦੀ ਮਾਲਿਸ਼ ਨਹੀਂ ਹੁੰਦੀ, ਉਹਦਾ ਸਰੀਰ ਦੁਖਦਾ ਹੈ, ਤੰਗ ਹੁੰਦਾ ਹੈ, ਉਹ ਉਹ ਬਿਮਾਰੀ ਉਹਨੂੰ ਦੁਖੀ ਕਰਦੀ ਹੈ। Bhagat Sain ਜੀ ਰੋਜ਼ਾਨਾ ਹੀ ਮਾਲਿਸ਼ ਕਰਨ ਜਾਂਦੇ ਆ ਤੇ ਭਾਈ ਸਾਹਿਬ Bhai gurdas ji ਆਪਣੀਆਂ ਵਾਰਾਂ ਵਿੱਚ Bhagat Sain ਜੀ ਦੀ ਗਵਾਹੀ ਦਿੰਦੇ ਆ। ਕੀ ਕਹਿੰਦੇ ਭਾਈ ਸਾਹਿਬ Bhai gurdas ji? ਕਹਿੰਦੇ ਸੁਣ ਪ੍ਰਤਾਪ ਕਬੀਰ ਦਾ, ਦੂਜਾ ਸਿੱਖ ਹੋਆ ਸੈਣ ਨਾਈ। ਇਹਦੇ ਅੰਦਰ ਮਨ 'ਚ ਚਾਅ ਪੈਦਾ ਹੋਇਆ ਵੀ ਕਿੰਨੇ ਭਗਤ ਹੋਏ ਆ ਪਰਮਾਤਮਾ ਨਾਲ ਜੁੜੇ। ਭਗਤ ਕਬੀਰ ਜੀ ਦਾ ਜਸ ਸੁਣਿਆ ਇਹਨਾਂ ਨੇ। ਦੇਖ ਕੇ ਲੱਗਦਾ ਨਾ ਬੰਦਾ, ਦੇਖ ਕੇ ਲੱਗ ਜਾਂਦਾ ਵੀ ਉਹ ਫਲਾਣੇ ਨੂੰ ਪਰਮਾਤਮਾ ਮਿਲ ਗਿਆ, ਉਹਦੀਆਂ ਇੱਛਾਵਾਂ ਪੂਰੀਆਂ ਹੋ ਗਈਆਂ, ਮੈਂ ਵੀ ਜਪਾਂ ਨਾਮ, ਮੈਂ ਵੀ ਪੜ੍ਹਾਂ ਬਾਣੀ, ਮੈਂ ਵੀ ਅੰਮ੍ਰਿਤ ਵੇਲਾ ਸੰਭਾਲਿਆ ਕਰਾਂ, ਮੇਰੇ ਵੀ ਦੁੱਖ ਕੱਟੇ ਜਾਣਗੇ। ਕਈ ਵਾਰ ਬੰਦਾ ਦੇਖ ਕੇ ਲੱਗ ਜਾਂਦਾ ਹੈ, ਕਈ ਵਾਰ ਸੁਣ ਕੇ ਲੱਗ ਜਾਂਦਾ ਹੈ, ਕਈ ਵਾਰ ਅੰਦਰੋਂ ਆਪਣੇ ਆਪ ਹੀ ਪਰਮਾਤਮਾ ਜੋੜ ਲੈਂਦਾ ਨਾਲ, ਕਈ ਵਾਰ ਠੋਕਰਾਂ ਲੱਗਦੀਆਂ ਤਾਂ ਜੁੜ ਜਾਂਦਾ ਹੈ। ਗੁਰਮੁਖ ਪਿਆਰਿਓ, ਰਾਜਕੁਮਾਰ ਸਿਧਾਰਥ ਦਾ ਜ਼ਿਕਰ ਪੜ੍ਹੀਏ, ਉਹਨਾਂ ਨੂੰ ਠੋਕਰਾਂ ਲੱਗੀਆਂ ਤੇ ਪਰਮਾਤਮਾ ਨਾਲ ਜੁੜ ਗਏ, ਜਿਹੜੇ ਬਾਅਦ ਵਿੱਚ ਜਾ ਕੇ ਮਹਾਤਮਾ ਗੌਤਮ ਬੁੱਧ ਬਣੇ ਸੀ। ਤੇ ਅੱਜ Bhagat Sain ਜੀ ਨੂੰ ਵਡਿਆਈ ਸੁਣੀ ਜਦੋਂ ਭਗਤ ਕਬੀਰ ਜੀ ਦੀ, ਇਹਨਾਂ ਦੇ ਅੰਦਰ ਵੀ ਮਨ ਵਿੱਚ ਚਾਅ ਪੈਦਾ ਹੋਇਆ ਵੀ ਮੈਂ ਵੀ ਪਰਮਾਤਮਾ ਦਾ ਨਾਮ ਜਪਾਂ। ਭਾਈ ਸਾਹਿਬ Bhai gurdas ji ਨੇ ਆਪਣੀਆਂ ਵਾਰਾਂ ਵਿੱਚ ਕਹਿ ਦਿੱਤਾ ਫਿਰ, ਸੁਣ ਪ੍ਰਤਾਪ ਕਬੀਰ ਦਾ, ਦੂਜਾ ਸਿੱਖ ਹੋਆ ਸੈਣ ਨਾਈ। ਅੱਗੇ ਭਾਈ ਸਾਹਿਬ Bhai gurdas ji ਕਹਿੰਦੇ, ਪ੍ਰੇਮ ਭਗਤ ਰਾਤੀ ਕਰੈ, ਭਲਕੇ ਰਾਜ ਦੁਆਰੇ ਜਾਈ। ਕਹਿੰਦੇ ਪ੍ਰੇਮ ਭਗਤ ਪਰਮਾਤਮਾ ਦਾ ਨਾਮ ਜਪਦੇ ਆ, ਪ੍ਰੇਮ ਦੀ ਭਗਤੀ ਕਰਦੇ ਆ, ਪ੍ਰੇਮਾ ਭਗਤੀ ਕਰਦੇ ਆ, ਸਾਧੂਆਂ ਨਾਲ ਇਕੱਠੇ ਹੋ ਕੇ। ਜਿਵੇਂ ਅੱਜ ਅਸੀਂ ਜੁੜ ਮਿਲ ਬੈਠੇ ਆ ਨਾ, ਸਾਰੇ ਮਹਾਂਪੁਰਖਾਂ ਨੇ ਆਉਣਾ, ਉਹਨਾਂ ਦੇ ਬਚਨ ਸਰਵਣ ਕਰਨੇ ਆ, ਸਾਧ ਸੰਗਤ ਵਿੱਚ ਬੈਠ ਕੇ ਆਪਣੇ ਸਮੇਂ ਨੂੰ ਸਫਲਾ ਕਰਦੇ ਆ। ਇਸੇ ਤਰ੍ਹਾਂ Bhagat Sain ਜੀ ਪ੍ਰੇਮ ਪ੍ਰੇਮਾ ਭਗਤੀ ਕਰਦੇ ਆ। ਪ੍ਰੇਮ ਭਗਤ ਰਾਤੀ ਕਰੇ, ਪਰ ਕਰਦੇ ਕਦੋਂ ਐ? ਸਮੇਂ ਚੋਂ ਸਮਾਂ ਕੱਢ ਕੇ ਰਾਤ ਨੂੰ। ਆਖੋ ਸਤਨਾਮ।
ਵਾਹਿਗੁਰੂ ਜੀ।
ਸਵੇਰੇ ਦਿਨੇ ਆਪਣੀ ਨੌਕਰੀ ਕਰਦੇ ਆ, ਰਾਤ ਨੂੰ ਪ੍ਰੇਮਾ ਭਗਤੀ ਪਰਮਾਤਮਾ ਦੀ ਬੰਦਗੀ ਕਰਦੇ ਆ, ਸਾਧ ਸੰਗਤ ਵਿੱਚ ਜੁੜਦੇ ਆ। ਭਾਈ ਸਾਹਿਬ Bhai gurdas ji ਨੇ ਲਿਖਿਆ ਬਕਾਇਦਾ, ਪ੍ਰੇਮ ਭਗਤ ਰਾਤੀ ਕਰੈ, ਭਲਕੇ ਰਾਜ ਦੁਆਰੇ ਜਾਈ। ਭਲਕੇ ਦਿਨ ਚੜੇ ਕਹਿੰਦੇ ਰਾਜ ਦੁਆਰੇ ਰਾਜੇ ਦੀ ਸੇਵਾ ਕਰਨ ਜਾਂਦੇ ਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਦੇਖੋ ਅਸੀਂ ਬਹਾਨੇ ਮਾਰਦੇ ਨੇ, ਸਾਡੇ ਕੋਲ ਸਮਾਂ ਹੀ ਨਹੀਂ ਜੀ ਨਾਮ ਜਪਣ ਨੂੰ, ਸਾਡੇ ਕੋਲ ਤਾਂ ਟਾਈਮ ਹੀ ਨਹੀਂ ਸਾਧ ਸੰਗਤ ਵਿੱਚ ਆਉਣ ਵਾਸਤੇ, ਤਾਂ ਵਿਹਲੜਾਂ ਦਾ ਕੰਮ ਹੈ।
ਸਾਡੇ ਕੋਲੇ ਕਿੱਥੇ ਸਮਾਂ, ਸਾਡੇ ਕੋਲੇ ਤਾਂ ਕੰਮਕਾਰ ਹੀ ਬਹੁਤ ਹੈ। ਕੋਈ ਮਹਾਂਪੁਰਖ ਸੀ, ਉਹਨਾਂ ਨੇ ਉਹ ਬਚਨ ਕੀਤਾ ਚੱਲਦੇ diwan ਵਿੱਚ, ਕਹਿਣ ਲੱਗੇ ਵੀ ਅਸੀਂ ਸੰਗਤ ਨੂੰ ਕਿਹਾ ਵੀ diwan ਸੁਣਨ ਆਇਆ ਕਰੋ। ਉਹ ਕਹਿਣ, ਸੰਗਤ ਕਹਿਣ ਲੱਗੀ ਵੀ ਸਾਡੇ ਕੋਲ ਤਾਂ ਜੀ ਸਮਾਂ ਨਹੀਂ, ਅਸੀਂ ਤਾਂ ਕੰਮਕਾਰ ਵਾਲੇ ਹਾਂ। ਫਿਰ ਉਹ ਮਹਾਂਪੁਰਖ ਕਹਿਣ ਲੱਗੇ, ਕਹਿੰਦੇ ਵੀ ਅਸੀਂ ਚਲੋ ਪਰਮਾਤਮਾ ਨੂੰ ਅਰਦਾਸ ਕਰ ਦਿੰਦੇ ਹਾਂ ਵੀ ਤੁਸੀਂ ਕੰਮਾਂ ਕਾਰਾਂ ਤੋਂ ਵਿਹਲੇ ਹੋ ਜਾਓ ਤੇ ਫਿਰ ਤੁਸੀਂ ਸਾਧ ਸੰਗਤ ਕਰਨ ਆਇਆ ਕਰੋ। ਆਖੋ ਸਤਨਾਮ ਫਿਰ ਕਹਿੰਦੇ ਨਾ ਜੀ ਨਾ, ਇਹ ਤਾਂ ਅਰਦਾਸ ਨਾ ਕਰਿਓ, ਕੰਮਕਾਰ ਚੱਲਦੇ ਆ, ਗੁਰੂ ਦੀ ਕਿਰਪਾ ਹੈ।
ਸ੍ਰੀ ਵਾਹਿਗੁਰੂ।
ਤੇ ਗੁਰਮੁਖ ਪਿਆਰਿਓ, ਸਮੇਂ ਚੋਂ ਸਮਾਂ ਕੱਢ ਕੇ ਸਾਧ ਸੰਗਤ ਵਿੱਚ ਆਈਏ। ਆਪ ਆਏ ਆ, ਦੋ ਦੋ ਚਾਰ ਚਾਰ ਜਣੇ ਨਾਲ ਹੋਰ ਲੈ ਕੇ ਆਈਏ, ਲਾਹਾ ਮਿਲਦਾ ਹੈ। ਰਹੋ ਵਿਚਾਰ। ਭਾਈ ਸਾਹਿਬ Bhai gurdas ji ਕਹਿੰਦੇ, ਪ੍ਰੇਮ ਭਗਤ ਰਾਤੀ ਕਰੈ ਭਲਕੈ ਰਾਜ ਦੁਆਰੇ ਜਾਈ। ਕਹਿੰਦੇ ਸਵੇਰੇ ਉੱਠ ਕੇ ਰਾਜ ਦੁਆਰੇ ਜਾਂਦੇ ਆ ਰਾਜੇ ਦੀ ਮਾਲਿਸ਼ ਕਰਨ। ਸਮਾਂ ਇਸ ਤਰ੍ਹਾਂ ਚੱਲ ਰਿਹਾ, ਸਮਾਂ ਸਫਲਾ ਹੋ ਰਿਹਾ। ਅੱਜ ਕੀ ਹੋਇਆ? ਆਏ ਸੰਤ ਪਰੌਣੇ kirtan ਹੋਆ ਰੈਣ ਸਬਾਈ। ਅੱਜ ਕੀ ਹੋਇਆ? ਪਰਮਾਤਮਾ ਦੇ ਹੁਕਮ ਵਿੱਚ ਹੀ ਹੁੰਦਾ ਸਭ ਕੁਝ। ਅੱਜ ਘਰ ਵਿੱਚ ਸੰਤ ਮਹਾਂਪੁਰਖ ਆਏ Bhagat sain ji ਦੇ, ਜੁੜੇ ਹੋਏ ਪਰਮਾਤਮਾ ਨਾਲ, ਉਹਦੀ ਬੰਦਗੀ ਕਰਨ ਵਾਲੇ, ਉਹਦਾ ਨਾਮ ਜਪਣ ਵਾਲੇ ਜਦੋਂ Bhagat sain ji ਦੇ ਘਰ ਆਏ, ਆਏ ਸੰਤ ਪਰੌਣੇ kirtan ਹੋਆ ਰੈਣ ਸਬਾਈ। ਸਾਰੀ ਰਾਤ kirtan ਕਰਦੇ ਰਹੇ, ਪਰਮਾਤਮਾ ਦੀ ਕੀਰਤੀ ਕਰਦੇ ਰਹੇ, ਜਸ ਗਾਉਂਦੇ ਰਹੇ, ਉਹਦਾ ਉਹਦੀ ਵਡਿਆਈ ਕਰਦੇ ਤੇ ਸੁਣਦੇ ਰਹੇ। ਗੁਰਮੁਖ ਪਿਆਰਿਓ, ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਰਾਤ ਹੋ ਗਈ, ਕਿਹੜੇ ਵੇਲੇ ਦਿਨ ਚੜ੍ਹ ਗਿਆ, ਕਿਹੜੇ ਵੇਲੇ ਸਵਖਤਾ ਹੋ ਗਿਆ, ਪਤਾ ਹੀ ਨਹੀਂ ਲੱਗਿਆ। ਕਿਉਂਕਿ ਜਦੋਂ ਕੋਈ ਜੁੜ ਜਾਂਦਾ ਫਿਰ ਸਮੇਂ ਦੀ ਸਮੇਂ ਦਾ ਨਹੀਂ ਪਤਾ ਲੱਗਦਾ, ਸਮਾਂ ਉੱਪਰ ਦੀ ਲੰਘ ਜਾਂਦਾ ਹੈ। ਅੱਜ ਆਏ ਸੰਤ ਪਰੌਣੇ kirtan ਹੁਆ ਰੈਣ ਸਬਾਈ, ਛੱਡ ਨਾ ਸਕੈ ਸੰਤ ਜਨ ਰਾਜ ਦੁਆਰ ਨਾ ਸੇਵ ਕਮਾਈ। ਹੁਣ Bhagat sain ji ਨਾ ਤਾਂ ਮਹਾਂਪੁਰਖਾਂ ਨੂੰ ਛੱਡ ਸਕਦੇ ਆ, ਨਾ ਸਾਧ ਸੰਗਤ ਛੱਡ ਸਕਦੇ ਆ, ਤੇ ਨਾ ਗੁਰਮੁਖ ਪਿਆਰਿਓ ਆਪਣੀ ਨੌਕਰੀ ਛੱਡ ਸਕਦੇ, ਕਿਉਂਕਿ ਆਰਥਿਕ ਤੰਗੀ ਹੋ ਸਕਦੀ ਹੈ, ਪੈਸੇ ਦੀ ਵੀ ਲੋੜ ਹੈ, ਸੰਸਾਰ ਵਿੱਚ ਚੱਲਣਾ, ਨੌਕਰੀ ਵੀ ਜ਼ਰੂਰੀ ਹੈ, ਰਾਜੇ ਦੀ ਸੇਵਾ ਵੀ ਕਰਨੀ ਜ਼ਰੂਰੀ ਹੈ। ਤੇ ਗੁਰਮੁਖ ਪਿਆਰਿਓ ਛੱਡ ਨਹੀਂ ਸਕਦੇ। ਛੱਡ ਨਾ ਸਕੈ ਸੰਤ ਜਨ ਰਾਜ ਦੁਆਰ ਨਾ ਸੇਵ ਕਮਾਈ। ਤੇ ਕਹਿੰਦੇ ਉਧਰ ਫਿਰ ਪਰਮਾਤਮਾ ਨੇ ਜਦੋਂ ਦੇਖਿਆ ਨਾ ਵੀ ਮੇਰਾ ਭਗਤ ਮੇਰੇ ਨਾਲ ਪਿਆਰ ਕਰਨ ਵਾਲਾ, ਇੰਨਾ ਪ੍ਰੀਤ ਗੂੜਾ ਪਿਆਰ ਕਰਨ ਵਾਲਾ ਅੱਜ ਆਪਣੀ ਡਿਊਟੀ ਤੇ ਆਪਣੀ ਨੌਕਰੀ ਤੇ ਨਹੀਂ ਪਹੁੰਚ ਸਕਿਆ, ਤੇ ਕਹਿੰਦੇ ਉਧਰ ਪਰਮਾਤਮਾ ਨੇ ਫਿਰ ਕੌਤਕ ਦਿਖਾਇਆ।
ਪਰਮਾਤਮਾ ਨੇ ਕੌਤਕ ਦਿਖਾਇਆ, ਸ਼ਕਤੀ ਦਿਖਾ ਬਣਾਇਆ ਤੇ ਅੱਜ ਆਪ ਰੱਬ Bhagat Sain ਦੀ ਥਾਂ ਤੇ ਜਾ ਕੇ ਰਾਜੇ ਦੀ ਮਾਲਿਸ਼ ਕਰਨ ਲੱਗ ਪਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਰਾਜੇ ਦੀ ਮਾਲਿਸ਼ ਕਰਨ ਲੱਗ ਪਿਆ। ਤੇ ਗੁਰਮੁਖ ਪਿਆਰਿਓ, ਸਮਾਂ ਨਹੀਂ ਆਪਾਂ ਧਾਰਨਾ ਪੜ੍ਹੀਏ। ਜਿੱਥੇ ਪਰਮਾਤਮਾ ਦੇ ਹੱਥ ਲੱਗ ਜਾਣ, ਜਿਹੜੇ ਸਰੀਰ ਨੂੰ ਪਰਮਾਤਮਾ ਦੇ ਹੱਥ ਲੱਗ ਜਾਣ, ਪਰਮਾਤਮਾ ਜਿਹੜੇ ਸਰੀਰ ਦੀ ਮਾਲਿਸ਼ ਕਰ ਦੇਵੇ, ਉਹ ਰੱਬ ਵਾਹਿਗੁਰੂ ਆ ਕੇ ਜਿਹਦੀ ਮਾਲਿਸ਼ ਕਰ ਦੇਵੇ, ਉੱਥੇ ਕੋਈ ਰੋਗ ਨਹੀਂ ਰਹਿ ਸਕਦਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਰਾਜੇ ਦੇ ਰੋਗ ਹੀ ਕੱਟੇ ਗਏ। ਅੱਜ ਇੰਨਾ ਆਨੰਦ ਮਿਲਿਆ, ਇੰਨੀ ਸ਼ਾਂਤੀ ਮਿਲੀ, ਇਉਂ ਲੱਗਦਾ ਵੀ ਮੇਰੇ ਤੇ ਤਾਂ ਕੋਈ ਰੋਗ ਹੀ ਹੈ ਨਹੀਂ ਸੀ। ਨਿਰੋਗ ਹੋ ਗਿਆ, ਫੁੱਲ ਵਰਗਾ ਸਰੀਰ ਹੋ ਗਿਆ, ਕਿਉਂਕਿ ਜਿੱਥੇ ਪਰਮਾਤਮਾ ਦੇ ਹੱਥ ਲੱਗ ਜਾਣ ਉੱਥੇ ਕੋਈ ਰੋਗ ਨਹੀਂ ਰਹਿੰਦਾ। ਅੱਜ ਰਾਜਾ ਬੜਾ ਖੁਸ਼ ਹੋਇਆ ਮਾਲਿਸ਼ ਤੇ, ਕਿਉਂਕਿ ਪਰਮਾਤਮਾ ਆਪ ਆਇਆ ਮਾਲਿਸ਼ ਕਰਨ। ਸੈਣ ਰੂਪ ਹਰ ਜਾਏ ਕੈ ਆਇਆ ਰਾਣੇ ਨੂੰ ਰਿਝਾਈ। ਰਾਣਾ ਰਾਜਾ ਸੀ ਜਿਹੜਾ ਰੀਝ ਗਿਆ, ਬੜਾ ਖੁਸ਼ ਹੋ ਗਿਆ Bhagat Sain ਤੇ, ਕਿਉਂਕਿ ਉਹਨੂੰ ਤਾਂ Bhagat Sain ਹੀ ਦਿਸਦਾ, ਭਾਵੇਂ ਹੈ ਪਰਮਾਤਮਾ ਸੀ, ਉਹਨੂੰ ਤਾਂ ਉਹੀ ਲੱਗਦਾ ਮੇਰੀ ਮਾਲਿਸ਼ Bhagat Sain ਕਰ ਰਿਹਾ ਹੈ। ਤੇ ਗੁਰਮੁਖ ਪਿਆਰਿਓ, ਇੱਧਰ Bhagat Sain ਜੀ ਬੜੀ ਚਿੰਤਾ ਵਿੱਚ ਵੀ ਅੱਜ ਦਿਨ ਚੜ੍ਹ ਗਿਆ, ਸੂਰਜ ਕਿੱਥੇ ਆ ਗਿਆ, ਆਪਣੀ ਨੌਕਰੀ ਤੇ ਜਾਇਆ ਨਹੀਂ ਗਿਆ, ਰਾਜੇ ਨੇ ਗੁੱਸੇ ਹੋਣਾ, ਪਤਾ ਨਹੀਂ ਕੀ ਸਜ਼ਾ ਦੇਣੀ ਹੈ। ਤੇ ਸਤਿਗੁਰੂ ਦੀ ਬਾਣੀ ਕਹਿੰਦੀ, ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ
ਰਾਮ ਰਾਜੇ।
ਹਰ ਯੁੱਗ ਵਿੱਚ ਭਗਤ ਪੈਦਾ ਹੋਇਆ ਤਾਂ ਉਹਨਾਂ ਦੀ ਲਾਜ ਰੱਖਦਾ ਆਇਆ। ਅੱਜ ਵੀ ਰੱਖਦਾ ਪਰਮਾਤਮਾ ਲਾਜਾਂ, ਕੋਈ ਉਹਦਾ ਬਣੇ ਸਰੀ ਅੰਦਰੋਂ ਬਾਹਰੋਂ ਇੱਕ ਹੋ ਕੇ।
ਜੁਗੋ ਜੁਗ ਰੱਖਦਾ ਆਇਆ ਆਪਣੇ ਪਿਆਰਿਆਂ ਦੀ।
ਗੁਰਮੁਖ ਪਿਆਰਿਓ, ਪਰਮਾਤਮਾ ਨੇ ਸੈਣ ਦਾ ਰੂਪ ਬਣਾਇਆ, ਮਾਲਿਸ਼ ਕੀਤੀ, ਉਹਦਾ ਰੋਗ ਕੱਟ ਦਿੱਤਾ ਤੇ ਪਰਮਾਤਮਾ ਉੱਥੋਂ ਚਲਾ ਗਿਆ। ਤੇ ਇਧਰ Bhagat Sain ਜੀ ਜਦੋਂ ਦੇਖਿਆ ਵੀ ਦਿਨ ਕਿੱਥੇ ਆ ਗਿਆ, ਸੰਤ ਜਨਾਂ ਨੂੰ ਵਿਦਾ ਕਰ ਰਾਜ ਦਵਾਰ ਗਿਆ ਸ਼ਰਮਾਈ। ਸੰਤਾਂ ਮਹਾਂਪੁਰਖਾਂ ਨੂੰ ਵਿਦਾ ਕਰਕੇ Bhagat Sain ਤੇ ਕਹਿੰਦੇ ਰਾਜ ਦੁਆਰੇ ਵੱਲ ਨੂੰ ਛੇਤੀ ਛੇਤੀ ਜਾ ਰਹੇ ਆ, ਕਾਹਲੀ ਕਾਹਲੀ, ਵੀ ਰਾਜੇ ਨੇ ਪਤਾ ਨਹੀਂ ਕੀ ਕਹਿਣਾ, ਲਾਂਭਾ ਦੇਣਾ ਵੀ ਤੂੰ ਅੱਜ ਆਇਆ ਨਹੀਂ, ਲੇਟ ਹੋ ਗਿਆ। ਰਾਜ ਦੁਆਰੇ ਵੱਲ ਸ਼ਰਮਾਉਂਦੇ ਜਾਂਦੇ, ਸੰਗਦੇ ਜਾਂਦੇ ਵੀ ਪਤਾ ਨਹੀਂ ਰਾਜੇ ਨੇ ਕੀ ਕਹਿਣਾ। ਤੇ ਉਧਰ ਰਾਜਾ ਤਾਂ ਬਾਗੋ ਬਾਗ ਹੋਇਆ ਬੈਠਾ ਹੈ, ਬੜਾ ਖੁਸ਼ ਹੋਇਆ ਬੈਠਾ ਹੈ Bhagat Sain ਤੇ। ਜਦੋਂ ਦੇਖਿਆ ਰਾਜੇ ਅਰੀਬੇ ਨੇ ਵੀ Bhagat Sain ਦੁਆਰਾ ਫਿਰ ਤੁਰਿਆ ਆਉਂਦਾ। ਦੇਖੋ ਪਰਮਾਤਮਾ ਦੇ ਕੈਸੇ ਕੌਤਕ ਹੈ, ਉਹਨੂੰ ਆਉਣ ਦੀ ਕਿਤੋਂ ਲੋੜ ਨਹੀਂ ਪੈਂਦੀ, ਉਹ ਸਾਰਿਆਂ ਥਾਵਾਂ ਦਾ ਵਾਸੀ ਹੈ। ਪੌਣ ਪਾਣੀ ਬੈਸੰਤਰ ਮਾਹੇ, ਚਾਰ ਕੁੰਟ ਦੈ ਦਿਸੈ ਸਮਾਹੇ। ਉਹ ਹਰ ਘਟ ਵਿੱਚ ਵਸਦਾ ਹੈ, ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਇਸ ਕਰਕੇ Bhagat Sain ਜੀ ਨੂੰ ਜਦੋਂ ਆਉਂਦੇ ਵੇਖਿਆ ਰਾਜੇ ਅਰੀਬੇ ਨੇ ਵੀ ਦੁਬਾਰਾ ਫਿਰ ਤੁਰਿਆ ਆਉਂਦਾ।
ਰਾਜਾ ਬੜਾ ਖੁਸ਼ ਹੋਇਆ ਬੈਠਾ ਆਪਣੇ ਤਖਤਾਂ ਤੇ। ਤੇ ਰਾਜੇ ਨੇ ਜਦੋਂ ਦੇਖਿਆ Bhagat Sain ਜੀ ਸੰਗਦੇ ਜਾਂਦੇ ਆ, ਸੰਤ ਜਨਾਂ ਨੂੰ ਵਿਦਾ ਕਰ ਰਾਜ ਦਵਾਰ ਗਿਆ ਸ਼ਰਮਾਈ। ਤੇ ਕਹਿੰਦੇ ਰਾਣੇ ਦੂਰੋਂ ਸੱਦ ਕੇ ਗਲੋਂ ਕੁਵਾਏ ਖੋਲ ਪਹਿਨਾਈ। ਰਾਣੇ ਰਾਜੇ ਨੇ ਦੂਰੋਂ ਆਵਾਜ਼ ਮਾਰੀ ਵੀ ਸੈਣ ਉਰੇ ਆ, ਹੁਣੇ ਗਿਆ ਸੀ ਫਿਰ ਵਾਪਸ ਆ ਗਿਆ, ਮੈਂ ਤੇਰੇ ਤੇ ਬੜਾ ਖੁਸ਼ ਹੋਇਆ। ਦੂਰੋਂ ਸੱਦਿਆ, ਪਰਜਾ ਦੇਖ ਰਹੀ ਹੈ, ਦਰਬਾਰ ਲੱਗਿਆ ਹੋਇਆ ਰਾਜੇ ਦਾ, ਤਖਤਾਂ ਤੇ ਬੈਠਾ ਹੈ। ਦੂਰੋਂ ਸੱਦਿਆ Bhagat Sain ਨੂੰ, ਰਾਣੇ ਦੂਰੋਂ ਸੱਦ ਕੇ ਗਲੋਂ ਕੁਵਾਏ ਖੋਲ ਪਹਿਨਾਈ। ਰਾਜੇ ਨੇ ਦੂਰੋਂ ਆਵਾਜ਼ ਮਾਰੀ, ਕੁਆਏ ਕਹਿੰਦੇ ਪੋਸ਼ਾਕ ਨੂੰ, ਆਪਣੇ ਤਨ ਤੇ ਜਿਹੜੀ ਪੋਸ਼ਾਕ ਪਾਈ ਹੋਈ ਸੀ ਰਾਜੇ ਦੀ, ਰਾਜਿਆਂ ਵਾਲੀ, ਗੁਰਮੁਖ ਪਿਆਰਿਓ ਉਹ ਲਾਈ ਤੇ Bhagat Sain ਨੂੰ ਆਪਣੇ ਤਖਤ ਤੇ ਬਿਠਾਇਆ ਤੇ ਉਹਦੇ ਆਪਣੀ ਪੋਸ਼ਾਕ ਪਾਤੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਵੀ ਤੂੰ ਰਾਜਾ ਹੈ, ਤੂੰ ਮੇਰਾ ਦਿਲ ਜਿੱਤ ਲਿਆ। ਪਰਜਾ ਦੇਖ ਰਹੀ ਹੈ ਵੀ ਰਾਜੇ ਨੇ ਆਪਣੇ ਤਖਤ ਤੇ ਬਿਠਾ ਦਿੱਤਾ, ਇਹਨੇ ਐਸਾ ਕੀ ਕਰ ਦਿੱਤਾ? ਰਾਜਾ ਜਾਣਦਾ ਵੀ ਉਹਨੇ ਕੀ ਕੀਤਾ। ਗੁਰਮੁਖ ਪਿਆਰਿਓ, ਗਲੋਂ ਕੁਵਾਏ ਖੋਲ ਪਹਿਨਾਈ। ਤੇ ਅੱਗੇ ਕਹਿੰਦੇ ਫਿਰ ਭਗਤ ਜੀ ਜਾਣਦੇ ਆ। ਦੱਸਿਆ ਜਦੋਂ ਵੀ ਰਾਜੇ ਨੇ ਵੀ ਤੂੰ ਸਾਡੀ ਅੱਜ ਬੜੀ ਸੁੰਦਰ ਮਾਲਿਸ਼ ਕੀਤੀ ਹੈ, ਮੇਰੇ ਤਨ ਦਾ ਰੋਗ ਹੀ ਖਤਮ ਹੋ ਗਿਆ, ਉਹ ਲੱਗਦਾ ਵੀ ਮੈਨੂੰ ਕੋਈ ਰੋਗ ਹੀ ਨਹੀਂ ਸੀ। ਭਗਤ ਜੀ ਸਭ ਕੁਝ ਸਮਝ ਗਏ ਵੀ ਮੈਂ ਤਾਂ ਅੱਜ ਆਇਆ ਹੀ ਨਹੀਂ, ਮੈਂ ਤਾਂ ਮਹਾਂਪੁਰਖਾਂ ਨਾਲ ਵਿਅਸਤ ਸੀ ਉੱਥੇ ਸਾਧ ਸੰਗਤ ਵਿੱਚ। ਫਿਰ ਆਇਆ ਕੌਣ? ਆਇਆ ਪਰਮੇਸ਼ਰ ਆਪ। ਆਖੋ ਸਤਨਾਮ। ਪਰਮੇਸ਼ਰ ਆਇਆ। ਰਾਣੇ ਦੂਰੋਂ ਸੱਦ ਕੇ ਗਲੋਂ ਕੁਵਾਏ ਖੋਲ ਪਹਿਨਾਈ। ਵਸ ਕੀਤਾ ਹਉ ਤੁਧ ਅੱਜ, ਬੋਲੇ ਰਾਜਾ ਸੁਣੋ ਲੁਕਾਈ। ਰਾਜਨ ਕਹਿੰਦਾ ਉਹ ਲੋਕੋ ਸੁਣੋ, ਮੈਨੂੰ Bhagat Sain ਨੇ ਆਪਣੇ ਵਸ ਕਰ ਲਿਆ, ਪਤਾ ਨਹੀਂ ਇਹਨੇ ਅੱਜ ਕੀ ਕੀਤਾ ਹੈ, ਅੱਜ ਮੇਰਾ ਦਿਲ ਜਿੱਤ ਲਿਆ। ਵਸ ਕੀਤਾ ਹਉ ਤੁਧ ਅੱਜ, ਬੋਲੇ ਰਾਜਾ ਸੁਣੋ ਲੁਕਾਈ। ਤੇ Bhagat Sain ਜੀ ਪਰਮਾਤਮਾ ਦੇ ਗੁਣ ਗਾਉਂਦੇ ਆ, ਮੈਂ ਕੁਝ ਨਹੀਂ ਕੀਤਾ, ਕੀਤਾ ਤਾਂ ਉਸ ਪਰਮਾਤਮਾ ਨੇ ਹੈ, ਪ੍ਰਗਟ ਕਰੈ ਭਗਤ ਵਡਿਆਈ। ਉਹ ਪਰਮਾਤਮਾ ਆਪਣੇ ਪਿਆਰਿਆਂ ਦੀ ਵਡਿਆਈ ਜੱਗ ਵਿੱਚ ਪ੍ਰਗਟ ਕਰਦਾ ਹੈ। ਦੇਖੋ ਸਾਧ ਸੰਗਤ ਤੋਂ ਰੰਗ ਲੱਗਿਆ, ਮਹਾਂਪੁਰਖਾਂ ਤੋਂ ਰੰਗ ਲੱਗਿਆ, ਤੇ ਪਰਮਾਤਮਾ ਪਰਮੇਸ਼ਰ ਨੇ ਆਪ ਆ ਕੇ Bhagat Sain ਜੀ ਦੇ ਕਾਰਜ ਕੀਤੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਸਮਾਂ ਸਮਾਪਤ ਹੈ। ਵਿਚਾਰਾਂ ਕਰਦਿਆਂ ਤੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ, ਅਣਜਾਣ ਬੱਚੇ ਆ। ਸਾਧ ਸੰਗਤ ਵਿੱਚ ਪਰਮੇਸ਼ਰ ਪਰਮਾਤਮਾ ਵਸਦਾ ਹੈ। ਆਸੀਸ ਦੇਣੀ ਦੇਹੋ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸੋ ਮੇਲ। ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੇ ਅਪਾਰ ਕਿਰਪਾ ਰਹਿਮਤ ਕੀਤੀ ਇਲਾਕੇ ਤੇ, ਸਮੂਹ ਸੰਗਤਾਂ ਤੇ। ਜਥੇਦਾਰ ਬਾਬਾ ਸੁਖਜੀਤ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰਯੋਗ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਨਿਮਾਣਿਆਂ ਨੂੰ ਇੰਨਾ ਮਾਣ ਬਖਸ਼ਦੇ ਆ। ਸਾਰੀਆਂ ਸੰਗਤਾਂ ਦਾ ਧੰਨਵਾਦ ਜੀ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।